ਲੋਕ ਸਭਾ ਚੋਣਾਂ ਪਾਰਦਰਸ਼ੀ ਢੰਗ ਨਾਲ ਕਰਵਾਉਣ ਲਈ ਚੋਣ ਕਮਿਸ਼ਨ ਵੱਲੋਂ ਆਧੁਨਿਕ ਤਕਨੀਕਾਂ ਦੀ ਵਰਤੋਂ ਕਰਨ ਲਈ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬਠਿੰਡਾ ਦੇ ਸੀਨੀਅਰ ਪੁਲਿਸ ਕਪਤਾਨ ਦੀਪਕ ਪਾਰਿਕ ਨੇ ਦੱਸਿਆ ਕਿ ਬਠਿੰਡਾ ਵਿੱਚ ਨਿਗਰਾਨੀ ਰੱਖਣ ਲਈ ਅਤਿ ਆਧੁਨਿਕ ਪੋਰਟੇਬਲ ਕੈਮਰੇ ਲਗਾਏ ਜਾ ਰਹੇ ਨੇ। ਐਸਐਸਪੀ ਨੇ ਦੱਸਿਆ ਕਿ ਇਹ ਕੈਮਰੇ ਇੱਕ ਜਗ੍ਹਾ ਤੋਂ ਚੁੱਕ ਕੇ ਦੂਜੀ ਜਗ੍ਹਾ ਆਸਾਨੀ ਨਾਲ ਲਿਜਾਏ ਜਾ ਸਕਦੇ ਨੇ। PTZ ਤਕਨੀਕ ਦੇ ਇਨ੍ਹਾਂ ਕੈਮਰਿਆਂ ਨੂੰ ਚਲਾਉਣ ਲਈ ਲੋੜੀਂਦੀ ਬਿਜਲਈ ਊਰਜਾ ਦੇਣ ਲਈ ਸੋਲਰ ਦੀ ਵਰਤੋਂ ਕੀਤੀ ਜਾ ਰਹੀ ਹੈ, ਜਿਸ ਲਈ ਹਰੇਕ ਕੈਮਰੇ ਦੇ ਨਾਲ ਸੋਲਰ ਪਲੇਟ ਲਗਾਈ ਗਈ ਹੈ। 4G SIM ਦੇ ਜ਼ਰੀਏ ਇਨ੍ਹਾਂ ਕੈਮਰਿਆਂ ਦੀ ਵੀਡੀਓ ਲਗਾਤਾਰ ਪੁਲਿਸ ਕੰਟਰੋਲ ਰੂਮ ਵਿੱਚ ਲਾਈਵ ਦਿਖਾਈ ਦਿੰਦੀ ਰਹੇਗੀ। ਐਸਐਸਪੀ ਨੇ ਕਿਹਾ ਕਿ ਪਹਿਲੇ ਗੇੜ ਦੌਰਾਨ ਕੁੱਲ 15 ਕੈਮਰੇ ਲਗਾਏ ਜਾ ਰਹੇ ਨੇ ਅਤੇ ਲੋੜ ਅਨੁਸਾਰ ਹੋਰ ਵਧਾਏ ਜਾ ਸਕਦੇ ਨੇ। ਉਹਨਾਂ ਦੱਸਿਆ ਕਿ ਇਨ੍ਹਾਂ ਕੈਮਰਿਆਂ ਦੀ ਵਰਤੋਂ ਧਰਨਿਆਂ, ਚੋਣ ਸਭਾਵਾਂ ਅਤੇ ਪੋਲਿੰਗ ਬੂਥਾਂ ਤੇ ਕੀਤੀ ਜਾਵੇਗੀ।
ਪੰਜਾਬ ਪੁਲਿਸ ਦੀ ਮਾਡਰਨਾਈਜੇਸ਼ਨ ਦੀ ਜਿਹੜੀ ਹੈਗੇ ਉਹ ਪ੍ਰਯਾਸ ਸਾਡੇ ਡੀਜੀਪੀ ਸਾਹਿਬ ਸਾਨੂੰ ਇੰਸਟਰਕਸ਼ਨ ਦਿੰਦੇ ਰਹਿੰਦੇ, ਉਹਦੇ ਅਕੋਰਡਿੰਗ ਅਸੀਂ ਕਰਦੇ ਰਹਿੰਦੇ ਹਾਂ। ਤੇ ਚੋਣਾਂ ਦਾ ਟਾਈਮ ਚੱਲਦਾ ਹੈ, ਚੋਣ ਕਮਿਸ਼ਨ ਵੀ ਇਹ ਕਹਿੰਦਾ ਹੈ ਕਿ ਬਿਲਕੁਲ ਮਾਡਰਨ ਟੈਕਨੋਲੋਜੀ ਦਾ ਇਸਤੇਮਾਲ ਕੀਤਾ ਜਾਵੇ। ਉਹਦੇ ਵਿੱਚ ਇੱਕ ਉਪਰਾਲਾ ਹੈਗਾ ਏ। ਇਹਦੇ ਵਿੱਚ ਅਸੀਂ ਇਹ ਕੀਤਾ ਹੈ ਕਿ ਪਹਿਲੀ ਵਾਰ ਸੋਲਰ ਪਾਵਰਡ ਕੈਮਰੇ ਜਿਹੜੇ ਹੈਗੇ ਉਹ ਲਗਾਏ ਗਏ। ਇਹਦੇ ਵਿੱਚ ਡਿਊਅਲ ਕੈਮਰਾ ਹੈ, PTZ camera ਹੈ, ਨਾਲੇ ਇਹਦੇ ਵਿੱਚ ਇੱਕ ਸਟੈਟਿਕ ਕੈਮਰਾ ਹੈਗਾ। ਤੇ ਇਹਦੀ ਜਿਹੜੀ ਸੋਲਰ ਦੀ ਬੈਟਰੀ ਹੈ, 18 ਘੰਟੇ ਚੱਲਦੀ ਹੈ ਚਾਰਜ ਹੋਣ ਤੋਂ ਬਾਅਦ। ਆਲ ਨਾਈਟ ਇਹਦੀ ਬੈਟਰੀ ਅਸੀਂ ਟੈਸਟ ਕੀਤੀ ਹੈ। ਇਹਦਾ ਇਹ ਫਾਇਦਾ ਹੈਗਾ ਕਿ ਇਹਨੂੰ ਕਿਤੇ ਵੀ ਲਗਾਇਆ ਜਾ ਸਕਦਾ ਹੈ। ਹੁਣ ਨਾਕਾ ਇੱਥੇ ਲਗਾਇਆ ਤੇ ਪੋਰਟੇਬਲ ਸਟੈਂਡ ਜਿਹੜਾ ਕਾਫੀ ਸਟਰਡੀ, ਕਾਫੀ ਠੋਸ ਹੈਗਾ, ਅੱਜ ਇਹਨੂੰ ਇੱਥੇ ਲਗਾਇਆ ਹੈ, ਜੇ ਨਾਕਾ ਸ਼ਿਫਟ ਹੁੰਦਾ ਉੱਥੇ ਲੈ ਜਾ ਸਕਦੇ ਹਾਂ। ਕੱਲ੍ਹ ਨੂੰ ਕੋਈ ਰੈਲੀ ਹੁੰਦੀ ਉੱਥੇ ਲੱਗ ਸਕਦਾ ਹੈ, ਪਰਸੋਂ ਸਟਰੋਂਗ ਰੂਮ ਦੀ ਚੈਕਿੰਗ ਹੈ, ਕੋਈ ਵਲਨਰੇਬਲ ਬੂਥ ਹੈ, ਉਹਦੇ ਬਾਹਰ ਲਗਾ ਸਕਦੇ ਹਾਂ। ਕਿਸੇ ਇਲਾਕੇ ਦੇ ਵਿੱਚ ਮਾੜੇ ਅਨਸਰਾਂ ਦੀ ਜ਼ਿਆਦਾ ਗਤੀਵਿਧੀ ਹੈਗੀ, ਉੱਥੇ ਚੈੱਕ ਕਰਨ ਲਈ ਵੀ ਲਗਾਏ ਜਾ ਸਕਦੇ ਹਨ। ਯਾਨੀ ਮਲਟੀਪਰਪਸ ਚੀਜ਼ ਹੈ।